ਜਿਵੇਂ ਹੀ ਬਿੱਲੇ ਨੈਣਾ ਵਾਲੀ kaurpreet ਦਾ ਆਪਣੇ ਐਡਵੋਕੇਟ ਦੇ ਨਾਲ ਪੋਡਕਾਸਟ ਸਾਹਮਣੇ ਆਇਆ, ਤਾਂ Akash ਨੇ ਵੀ ਆਪਣੀ ਸਫਾਈ ਦੇਣੀ ਸ਼ੁਰੂ ਕਰ ਦਿੱਤੀ। ਉਸ ਦੇ ਵੱਲੋਂ ਇੰਸਟਾਗ੍ਰਾਮ ਸਟੋਰੀ ਥਰੂ ਰਿਪਲਾਈ ਦਿੱਤਾ ਗਿਆ ਕਿ ਐਡਵੋਕੇਟ ਕੋਲ ਜਾ ਕੇ ਸਲਾਹਾਂ ਕਰਕੇ ਪੋਡਕਾਸਟ ਕਰਨ ਲੱਗੀ ਆ। ਇਸ ਪੋਡਕਾਸਟ ਵਿੱਚ ਉਹਦੇ ਐਡਵੋਕੇਟ ਦੇ ਵਰਡ ਹੋਣਗੇ, ਉਹਦੇ ਆਪਦੇ ਨਹੀਂ। ਜੇ ਸੱਚੀ ਹੁੰਦੀ ਤਾਂ ਆਪ ਇਕੱਲੀ ਪੋਡਕਾਸਟ ਕਰਦੀ, ਐਡਵੋਕੇਟ ਤੋਂ ਪੁੱਛ-ਪੁੱਛ ਕੇ ਝੂਠ ਬੋਲਣ ਦੀ ਪ੍ਰੈਕਟਿਸ ਨਾ ਕਰਦੀ। ਸਭ ਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਕੌਣ ਸੱਚਾ ਐਂਡ ਕੌਣ ਝੂਠੀ। ਨਾਲ ਦੀ ਨਾਲ Akash ਵੱਲੋਂ ਇਹ ਵੀ ਦੱਸਿਆ ਗਿਆ ਕਿ ਉਹ ਫਿਰ ਪੋਡਕਾਸਟ ਕਰਨ ਚੱਲਿਆ ਹੈ, ਜਿਸ ਦੇ ਵਿੱਚ ਉਹ kaurpreet ਦੇ ਹਰ ਸਵਾਲ ਦਾ ਜਵਾਬ ਦੇਵੇਗਾ ਅਤੇ ਸੱਚ ਦੁਨੀਆ ਦੇ ਸਾਹਮਣੇ ਲੈ ਕੇ ਆਵੇਗਾ। ਉੱਥੇ ਹੀ kaurpreet ਦੀ ਇੱਕ ਕਾਲ ਰਿਕਾਰਡਿੰਗ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦੀ ਹੋਈ ਦਿਖਾਈ ਦੇ ਰਹੀ ਹੈ ਕਿ ਮੈਂ Akash ਤੋਂ 20 ਲੱਖ ਰੁਪਏ ਖਾਧੇ ਹਨ ਅਤੇ ਮੈਂ ਉਸ ਨੂੰ ਮੋੜਨ ਲਈ ਟਾਈਮ ਮੰਗਿਆ ਸੀ, ਪਰ ਉਸ ਨੇ ਮੇਰੀ ਇੱਕ ਨਹੀਂ ਸੁਣੀ ਅਤੇ ਪੋਡਕਾਸਟ ਕਰਨ ਚਲਾ ਗਿਆ। ਦੂਜੇ ਪਾਸੇ kaurpreet podcast ਦੇ ਵਿੱਚ ਕਹਿ ਰਹੀ ਹੈ ਕਿ Akashpreet ਦੇ ਗੈਂਗਸਟਰਸ ਦੇ ਨਾਲ ਸੰਬੰਧ ਸਨ ਅਤੇ ਉਹ ਡਰੱਗਸ ਵੀ ਲੈਂਦਾ ਸੀ। ਬਾਕੀ ਤੁਸੀਂ ਇਹਨਾਂ ਦੋਨਾਂ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ ਐਂਡ ਨੈਕਸਟ ਅਪਡੇਟਸ ਦੇ ਲਈ ਜਲਦ ਤੋਂ ਜਲਦ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।